ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਆਉਣ ਵਾਲੇ 4-5 ਦਿਨ ਦੇ ਮੌਸਮ ਦੀ ਕਿ 30 ਨਵੰਬਰ ਤੋਂ ਲੈ ਕੇ ਵੀਰੋ ਆਉਣ ਵਾਲੇ 3-4 ਅਕਤੂਬਰ ਤੱਕ ਦੇ ਮੌਸਮ ਦੀ ਜਾਣਕਾਰੀ ਕਿ ਵੀਰੋ ਕਿਵੇਂ ਰਹੇਗਾ ਪੰਜਾਬ ਦਾ ਮੌਸਮ। ਇੱਕ ਵੀਰੋ ਮਾਫੀ ਚਾਹੁੰਦੇ ਹਾਂ, ਕੱਲ੍ਹ ਦੀ ਵੀਡੀਓ ਦੇ ਵਿੱਚ 29-30 ਸਤੰਬਰ ਦੀ ਬਜਾਏ ਅਕਤੂਬਰ ਪੈ ਗਿਆ ਸੀ। ਸੋ ਮਾਫੀ ਚਾਹੁੰਦੇ ਹਾਂ, ਕਈ ਵਾਰ ਗਲਤੀ ਹੋ ਜਾਂਦੀ ਹੈ ਤੇ ਵੀਰ ਆਪੇ ਜਾਣੋ ਜਾਣ ਨੇ। ਬਾਕੀ ਵੀਰੋ ਹੁਣ ਆਪਾਂ ਮੌਸਮ ਦੀ ਗੱਲ ਕਰਦੇ ਹਾਂ 30 ਨਵੰਬਰ ਤੋਂ ਲੈ ਕੇ 4 ਅਕਤੂਬਰ ਤੱਕ ਦੀ। ਵੀਰੋ ਪਾਉਣ ਵਾਲੇ 5 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਵੀਰੋ ਇਹ 5 ਦਿਨ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ 80 ਤੋਂ 90% ਖੇਤਰਾਂ ਦੇ ਵਿੱਚ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੇਗਾ, ਧੁੱਪ ਵਾਲਾ। ਤੇ ਵੀਰੋ ਹਵਾਵਾਂ ਦੀ ਜੋ ਦਿਸ਼ਾ ਉਹ ਇੱਕ ਆਉਂਦੇ ਦਿਨਾਂ ਦੇ ਵਿੱਚ ਵੀਰੋ ਬਦਲ ਕੇ ਪੂਰਬ ਦੱਖਣ ਦਿਸ਼ਾ ਤੋਂ ਵੀਰੋ ਹਵਾਵਾਂ ਜੋ ਪੱਛਮ ਦਿਸ਼ਾ ਤੋਂ ਆਪਾਂ ਨੂੰ ਵਗਦੀਆਂ ਦੇਖਣ ਨੂੰ ਮਿਲਣਗੀਆਂ। ਦੱਖਣ ਪੱਛਮ ਹਵਾਵਾਂ ਦਾ ਰੁੱਖ ਵੀਰੋ ਅੱਜ ਵੀ ਆਪਾਂ ਨੂੰ ਕੁਛ ਟਾਈਮ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਵੀਰੋ ਉਮੀਦ ਹੈ ਕਿ 2-3 ਦਿਨ ਨਿਰੰਤਰ ਵੀਰੋ ਹਵਾਵਾਂ ਜੋ ਪੱਛਮ ਦਿਸ਼ਾ ਤੋਂ ਵਗਣਗੀਆਂ। ਕਿਉਂਕਿ ਵੀਰੋ ਕਿਸਾਨ ਵੀਰ ਲਈ ਚੰਗੀ ਖਬਰ ਹੈ ਕਿ ਆਉਣ ਵਾਲੇ 5-7 ਦਿਨ ਤੱਕ ਵੀਰੋ ਕੋਈ ਸਿਸਟਮ ਐਸਾ ਨਹੀਂ ਹੈ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਕੁਝ ਖੇਤਰਾਂ ਦੇ ਵਿੱਚ ਵਾਢੀ ਦਾ ਸਮਾਂ ਚੱਲ ਰਿਹਾ, ਜੀਰੀ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ ਵੀਰੋ। ਸੋ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜੇਕਰ ਮੀਂਹ ਆਉਂਦਾ ਤਾਂ ਕਿਸਾਨ ਵੀਰਾਂ ਲਈ ਬਹੁਤ ਵੱਡੀ ਮੁਸੀਬਤ ਬਣ ਜਾਂਦਾ। ਸੋ ਪਰਮਾਤਮਾ ਕਿਰਪਾ ਕਰੇ ਇਹ 10-20 ਦਿਨ ਨੇ ਜੋ ਖੈਰ ਸੁੱਖ ਦੇ ਲੰਘਾਵੇ, ਕੋਈ ਮੌਸਮ ਜ਼ਿਆਦਾ ਪ੍ਰਭਾਵਿਤ ਨਾ ਹੋਵੇ, ਆਪਣੀ ਇਹੀ ਪਰਮਾਤਮਾ ਅੱਗੇ ਅਰਦਾਸ ਹੈ। ਸੋ ਵੀਰੋ 5 ਦਿਨ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਰਹੇਗਾ। ਨਿੱਕੀਆਂ ਮੋਟੀਆਂ ਗਤੀਵਿਧੀਆਂ ਜੋ ਪੰਜਾਬ ਦੇ ਵੀਰੋ ਪੱਛਮੀ ਸਰਹੱਦੀ ਖੇਤਰ ਨੇ, ਜੋ ਕਿ ਹਿਮਾਚਲ ਦੇ ਨੇੜੇ ਪੈਂਦੇ ਏਰੀਏ ਨੇ, ਮਾਝੇ ਦੁਆਬੇ ਦੇ ਖੇਤਰ ਤੇ ਪੂਰਬੀ ਭਾਗ ਚੰਡੀਗੜ੍ਹ, ਮੋਹਾਲੀ ਵਗੈਰਾ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਨਿੱਕੀ ਮੋਟੀ ਬਾਰਿਸ਼ ਦੀ ਸੰਭਾਵਨਾ ਰਹਿੰਦੀ ਹੈ। ਕਿਉਂਕਿ ਅੱਜ ਕੱਲ੍ਹ ਜੋ ਵੀਰੋ ਵੈਸਟਰਨ ਡਿਸਟਰਬੈਂਸ ਨੇ, ਪੱਛਮੀ ਸਿਸਟਮ ਨੇ, ਉਹ ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹਾ ਮੋਟਾ ਪ੍ਰਭਾਵ ਦਿਖਾਉਂਦੇ ਨੇ। ਬਾਕੀ ਮੈਦਾਨੀ ਭਾਗਾਂ ਦੇ ਉੱਪਰ ਵੀਰੋ ਪੰਜਾਬ ਦੇ ਇਹਨਾਂ ਦਾ ਕੋਈ ਜ਼ਿਆਦਾ ਅਸਰ ਨਹੀਂ ਦੇਖਣ ਨੂੰ ਮਿਲਦਾ। ਜੋ ਦੱਖਣੀ ਭਾਗ ਨੇ ਵੀਰੋ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੁਕਤਸਰ ਸਾਹਿਬ ਤੱਕ ਵੀਰੋ ਇਹ ਭਾਗ ਕੁੱਲ ਮਿਲਾ ਕੇ ਆਉਂਦੇ ਦਿਨਾਂ 'ਚ ਉਦੋਂ ਬਾਅਦ ਵੀ ਸਾਫ਼ ਹੀ ਰਹਿਣਗੇ। ਪਰ ਵੀਰੋ 4-5 ਤਰੀਕ ਦੇ ਵਿੱਚ ਛੋਟੀ ਮੋਟੀ ਆਪਾਂ ਨੂੰ ਬੱਦਲੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ, ਕੋਈ ਬੱਦਲਬਾਈ ਦੇ ਰੂਪ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ 4, 5, 6 ਦੇ ਵਿੱਚ। ਹੋਰ ਕੋਈ ਜ਼ਿਆਦਾ ਵੱਡੀ ਵੀਰੋ ਆਪਾਂ ਨੂੰ IT update ਨਹੀਂ ਮਿਲਦੀ ਜੋ ਕਿ ਮੌਸਮ ਨੂੰ ਜ਼ਿਆਦਾ ਕੋਈ ਪ੍ਰਭਾਵਿਤ ਕਰੇ, ਐਡਾ ਵੱਡਾ ਕੋਈ ਸਿਸਟਮ ਨਹੀਂ ਹੈ। ਦਿਨ ਦੇ ਟੈਂਪਰੇਚਰ ਵੀਰੋ 34-35 ਡਿਗਰੀ ਦੇ ਆਸ-ਪਾਸ ਰਹਿਣਗੇ। ਹੁਣ 1-1 ਡਿਗਰੀ ਕਰਕੇ ਵੀਰੋ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਕਟੌਤੀ ਦੇਖਣ ਨੂੰ ਮਿਲੂਗੀ ਤੇ ਵੀਰੋ ਠੰਡ ਦਾ ਥੋੜ੍ਹਾ ਮੋਟਾ ਪ੍ਰਭਾਵ ਹੈ ਜੋ ਵਧੇਗਾ ਤੇ ਵੀਰੋ ਗਰਮੀ ਦਾ ਜੋ ਅਸਰ ਹੈ ਉਹ ਘਟੇਗਾ। ਬਾਕੀ ਵੀਰੋ ਆਪਾਂ ਸਮੇਂ-ਸਮੇਂ 'ਤੇ ਜਿਵੇਂ ਕੋਈ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਸਹੀ ਤੋਂ ਸਹੀ ਸਟੀਕ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਿੰਦੇ ਹਾਂ। ਬਾਕੀ ਵੀਰੋ ਜੇਕਰ ਕੋਈ ਅਚਾਨਕ ਤਬਦੀਲੀ ਆਉਂਦੀ, ਆਪਾਂ ਨੂੰ ਕੋਈ ਐਸੀ ਅਪਡੇਟ ਮਿਲਦੀ ਹੈ, ਤਾਂ ਵੀ ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਵੀਡੀਓ ਦੇ ਜ਼ਰੀਏ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਜਾਣਕਾਰੀ ਲਈ ਆਪਣੇ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।